ਜੀ ਸਰ, ਜਿਹੜੀ ਥਾਣਾ ਸਦਰ ਨੂੰ ਕਾਮਯਾਬੀ ਮਿਲੀ ਹੈ ਜਾਂ ਲੜ- ਲੜਕਾ ਕੀ ਹੈ ਸਰ ਸਾਰਾ ਮੈਟਰ?
ਇਹ ਇੱਕੀ ਜੂਨ ਦੋ ਹਜ਼ਾਰ ਪੱਚੀ ਨੂੰ ਸ਼ਾਮ ਕਰੀਬ ਚਾਰ ਪੰਜ ਦਾ ਟਾਈਮ ਸੀਗਾ। ਇਹ ਦੋ ਮੋਟਰਸਾਈਕਲ ਸਵਾਰ ਇਹ ਚਲਾ ਰਿਹਾ ਸੀ ਔਰ ਇਹਦੇ ਪਿੱਛੇ ਬੈਠਾ ਸੀ ਵਿਸ਼ਾਲ ਸ਼ਾਲੂ। ਇਹਨਾਂ ਨੇ ਉੱਥੋਂ ਇੱਕ ਸਰੋਜ ਬਾਲਾ ਕੋਲੋਂ ਜਬਰਨ ਇੱਕ ਪਰਸ ਖੋਇਆ ਵਾ, ਖੋ ਕੇ ਤੇ ਲੈ ਕੇ ਵਿੱਚ ਪਰਸ ਵਿੱਚ ਮੋਬਾਈਲ ਸੀਗੀ, ਜਿਹਦੇ ਨਾਲ ਦੀ ਸੀਸੀ ਫੁਟੇਜ ਕਢਾਈ ਗਈ ਔਰ ਅਸੀਂ ਆਪਣੇ ਮਾਹਰਾਂ ਕੋਲੋਂ ਉਹਦੀ ਮਦਦ ਲੈ ਕੇ ਫਿਰ ਆਪਾਂ ਇਹਨਾਂ ਦਾ ਜਿਹੜਾ ਫੋਨ ਸੀਗਾ ਜਿਹੜਾ ਸਾਡੇ ਬਰਾਮਦ ਕੀਤਾ ਇਹਦੇ ਕੋਲ, ਆਪਾਂ ਫੋਨ ਦੇ ਜ਼ਰੀਏ ਇਹਨੂੰ ਇਹਨੂੰ ਦੀ ਟਰੈਕ 'ਤੇ ਲਵਾ ਕੇ ਇਹਦੇ ਇਹਦੇ ਵਿਊਜ਼ ਹਾਸਲ ਕੀਤੇ ਨੇ। ਜੋ ਇਹਨਾਂ ਨਾਕਲਾਂ ਦੀ ਲੋਕੇਸ਼ਨ ਬੋਲੀ, ਨਾਕਲਾ ਫਿਰ ਖਾਸ ਮੁਖਬਰ ਦੇ ਥਾਂ 'ਤੇ ਆਪਾਂ ਗਏ ਹਾਂ, ਉੱਥੋਂ ਹੀ ਭੱਜ ਕੇ ਅੰਮ੍ਰਿਤਸਰ ਵੇਚਣ ਆਇਆ ਸੀਗਾ, ਜਿਹਨੂੰ ਬਾਈਪਾਸ ਚੌਂਕ ਮਜੀਠਾ ਰੋਡ ਤੋਂ ਆਪਾਂ ਨੂੰ ਗ੍ਰਿਫਤਾਰ ਕੀਤਾ, ਇਹਦੇ ਕੋਲ ਬ- ਚੋਰੀ ਦੇ ਬਰਾਮਦ ਕੀਤਾ। ਔਰ ਦੂਜੇ ਦੋਸ਼ੀ ਵਿਸ਼ਾਲ ਵਿਸ਼ਾਲੂ ਨਾਕਲਾਂ ਦੀ ਭਾਲ ਜਾਰੀ ਹੈ, ਜਿਸ ਤਰ੍ਹਾਂ ਕੋਈ ਸਾਹਮਣੇ ਇਨਫੋਰਮੇਸ਼ਨ ਆਏਗੀ ਤੁਹਾਨੂੰ ਕ- ਦਿੱਤੀ ਜਾਏਗੀ।
ਸਰ, ਇਹਨਾਂ ਦੇ ਬੈਕਗ੍ਰਾਉਂਡ ਕੀ ਹੈ ਜੀ?
ਬੈਕਗ੍ਰਾਉਂਡ ਇਹ ਪਹਿਲੇ ਵੀ ਇੱਥੇ ਕੇਸ ਚੱਲਦਾ ਹੈ ਖੋਹ ਦਾ।
ਅੱਛਾ ਜੀ।
ਇਹਨਾਂ ਦੇ ਬੈਕਗ੍ਰਾਉਂਡ ਇਹੀ ਹੈ ਕਿ ਇਹ ਖੋਹਾਂ ਕਰਦੇ ਨੇ। ਇਲਾਕੇ 'ਚ ਬੜੀ ਇਹਨਾਂ ਦੀ ਦਹਿਸ਼ਤ ਸੀ, ਜਿਹਨਾਂ ਦੇ ਕਰਕੇ ਇਹਨਾਂ ਨਿਗਰਾਨੀ ਕਰਕੇ ਇਹਨਾਂ ਨੂੰ ਬਰਾਮਦ ਕੀਤਾ ਗਿਆ।
ਹੂੰ।
ਜੋ ਕਾਨੂੰਨੀ ਕਾਰਵਾਈ ਬਣਦੀ ਹੈ ਇਹਨਾਂ ਦੇ ਖਿਲਾਫ ਕੀਤੀ ਜਾਏਗੀ।
ਸਰ, ਕੀ ਸਮੇਂ ਥਾਣਾ ਸਦਰ ਦੀ ਪੁਲਿਸ ਪਹਿਲਾਂ ਵੀ ਬੜੇ ਵਧੀਆ ਕਾਮਯਾਬੀ ਹਾਸਲ ਕਰਦੀ ਤੇ ਹੁਣ ਵੀ ਬੜੀ ਵਧੀਆ ਕਾਮਯਾਬੀ ਹਾਸਲ ਕਰੀ ਹੈ। ਕੁਛ ਹੀ ਦਿਨਾਂ ਦੇ ਵਿੱਚ ਇਹ ਬੰਦਾ ਨੂੰ ਟਰੇਸ ਕੀਤਾ ਜੀ।
ਇਹ ਤਕਰੀਬਨ ਕੋਈ ਛੇ ਸੱਤ ਦਿਨ 'ਚ ਆਪਾਂ ਟਰੇਸ ਕਰ ਲਿਆ ਸੀ ਇਹਨਾਂ ਨੂੰ।
ਹੂੰ। ਸਰ, ਹੋਰ ਵੀ ਸ਼ਰਾਰਤੀ ਅਨਸਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਹੋਰ ਬਸ ਜੋ ਵੀ ਹੈਗਾ ਆਪਾਂ ਜੋ ਦੋ proper process according to law, ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਜੋ ਸਾਨੂੰ ਮੈਂ ਹੁਕਮ ਮਿਲਿਆ ਵਾ, ਜੋ ਮਿਲਿਆ ਉਹਦੇ ਮੁਤਾਬਕ ਆਪਾਂ ਟਰੈਕ ਲਾਈ, ਸਾਡੀ ਟੀਮਾਂ ਛੱਡੀਆਂ ਹੋਈਆਂ ਨੇ, ਉਹ ਟੀਮਾਂ ਆਪਣੇ ਵਰਕ ਕਰ ਰਹੀਆਂ।
ਹੂੰ।
ਜਦੋਂ ਇਨਫੋਰਮੇਸ਼ਨ ਮਿਲਦੀ ਹੈ ਜਾਂ ਟਰੈਕ ਹੋਇਆ ਮੋਬਾਈਲ ਮਿਲ ਜਾਂਦਾ ਵਾ, ਤਾਂ ਉਹਦੇ ਫਿਰ ਰੇਡ ਕਰਕੇ ਉਹਨੂੰ ਗ੍ਰਿਫਤਾਰ ਕਰਕੇ ਬਣਦੀ ਬਣਦੀ ਕਾਰਵਾਈ ਇਹਨਾਂ ਖਿਲਾਫ ਕੀਤੀ ਜਾਂਦੀ ਹੈ।
ਸਰ, ਪਹਿਲੇ ਇਸ ਜਿਹੜਾ ਨੌਜਵਾਨ ਦਾ ਨਾਮ ਕੀ ਤੇ ਪਹਿਲੇ ਇਹ ਕਿਸ ਚੀਜ਼ ਦਾ ਪਰਚਾ ਹੈ ਜੀ ਪਹਿਲੇ?
ਪਹਿਲੇ ਵੀ ਖੋਹ ਦਾ ਪਰਚਾ ਇੱਥੇ, ਉਹ ਤੇਰਾਂ ਤਰੀਕ ਨੂੰ, ਤੇਰਾਂ ਜੂਨ ਨੂੰ ਵਾ- ਬਾਹਰ ਆਇਆ। ਇਹ ਰਾਹੁਲ ਹੈ, ਰਾਹੁਲ ਇਸ ਚਿਕਨੀ ਨਾਂ ਇਹਦਾ, ਇਹ ਰਾਹੁਲ ਚਿਕਨੀ ਪੁੱਤਰ ਰਣਜੀਤ ਸਿੰਘ ਵਾਸੀ ਨਾਗ ਕਲਾਂ ਵੱਡੇ ਮਜੀਠਾ ਰੋਡ।
ਅੱਛਾ, ਪਹਿਲੇ ਜੇਲ੍ਹ 'ਚ ਹੈਗਾ ਸੀ। ਇਹਦਾ ਰਾਹੁਲ ਚਿਕਨੀ ਨਾਮ ਆ। ਹੂੰ। ਸਰ, ਇਹਦਾ ਪਰਿਵਾਰ ਚੋਂ ਕੌਣ ਹੈ, ਮਤਲਬ ਕੀ ਬੈਕਗ੍ਰਾਉਂਡ ਹੈ ਪਰਿਵਾਰ ਚ ਮੈਂਬਰਾਂ ਦਾ?
ਬੈਕ ਬੈਕ ਪਰਿਵਾਰ 'ਚ ਇੱਕ ਦੀ ਭੈਣ ਹੈ, ਇੱਕ ਦੀ ਮਾਂ ਹੈ, ਇਹਦਾ ਬਾਪ ਆ, ਉਹ ਵੀ ਆਏ ਸੀ।
ਹੂੰ।
ਉਹ ਕਹਿੰਦੇ ਅਸੀਂ ਖੁਦ ਪਰੇ ਪਰੇਸ਼ਾਨ ਹੈ, ਨਸ਼ਾ ਕਰਦਾ, ਉਹ ਨਸ਼ੇ ਤੋੜ ਵਿੱਚ ਆ ਕੇ ਇਹੋ ਜਿਹੇ ਕੰਮ ਕਰਦਾ ਜਿਹਦੇ ਨਾਲ ਕਰਦੀ ਕਹਿੰਦਾ ਬੜੀ ਬਦਨਾਮੀ ਹੋ ਰਹੀ ਹੈ।
ਹੂੰ। ਹੂੰ।
ਤੇਰਾਂ ਤਰੀਕ ਜੂਨ ਨੂੰ ਇਹਨੂੰ ਬਾਹਰ ਲੈ ਇਹਨਾਂ ਨੇ ਜ਼ਮਾਨਤ ਕਰਾਈ ਸੀ ਔਰ ਤੇ ਹੁਣ ਫਿਰ ਕਹਿੰਦੇ ਉਹ ਅਸੀਂ ਇਹਦੇ ਪਿੱਛੇ ਨਹੀਂ ਆਉਣਾ।
ਸਰ, ਇਹ ਇਹ ਕੁਛ ਪਤਾ ਲੱਗਾ ਕਿ ਕਿਹਨੂੰ ਵੇਚਦੇ ਸੀ, ਜਿਹੜਾ ਕੋਈ ਵੇਚਦਾ, ਜੇ ਜਿਹਨੂੰ ਵੇਚਦੇ, ਕੋਈ ਪਤਾ ਲੱਗਾ ਕੋਈ ਕਿਹਨੂੰ ਵੇਚਦੇ ਸੀ?
ਅਸੀਂ ਫੋਨ ਇਹਦੇ ਕੋਲ ਫੜਿਆ ਵਾ, ਇਹ ਜਿਹੜਾ ਫੋਨ ਫੜਿਆ ਆਪਾਂ ਇਹਦੇ ਕੋਲ ਬਰਾਮਦ ਕੀਤਾ ਵਾ।
ਹੂੰ, ਅੱਛਾ। ਹੂੰ।
ਔਰ ਦੂਜੇ ਦੀ ਵਿਸ਼ਾ- ਵਿਸ਼ਾਲ ਸ਼ਾਲੂ ਦੀ ਭਾਲ ਜਾਰੀ ਹੈ, ਉਹਦੇ ਕੋਲ ਮੋਟਰਸਾਈਕਲ ਤੇ ਪੈਸੇ ਔਰ ਪਰਸ ਦੀ ਇਨਵੈਸਟੀਗੇਸ਼ਨ ਕੀਤੀ ਕੀਤੀ ਜਾਊ। ਜਦੋਂ ਆਪਾਂ ਨੂੰ ਸਾਡੇ ਕੋਲ ਰੇਂਜ 'ਚ ਆ ਗਿਆ, ਉਹ 'ਚ- ਉਹਦੇ ਆਪਣੀ ਟੀਮਾਂ ਚੱਲ ਗਈਆਂ, ਉਹਦੇ ਤੋਂ ਉਹਨੂੰ ਫੜ ਅਰੈਸਟ ਕਰਕੇ ਮਾਨਯੋਗ ਅਫਸਰਾਂ ਕੋਲ ਪੇਸ਼ ਕਰਕੇ ਜੋ ਬਣਦੀ ਸਜ਼ਾ ਦਿੱਤੀ ਜਾਏਗੀ।
ਸਰ, ਪਤਾ ਲੱਗਾ ਨਸ਼ਾ ਕਿੱਥੋਂ ਲਿਆਂਦਾ ਸੀ ਜਿਹੜਾ ਵੇਚ ਅ, ਅ, ਨਸ਼ੇ ਦਾ ਆਦੀ ਸੀ? ਕੋਈ ਪਤਾ ਪਤਾ ਲੱਗਾ, ਕੋਈ ਭਾਈ ਪੁੱਛ ਗਿੱਛ ਕੋਈ ਸਾਹਮਣੇ ਆਇਆ ਕੋਈ?
ਇਹ ਪੁੱਛ ਕੇ ਇਹੀ ਸਾਹਮਣੇ ਆਇਆ ਕਿ ਇਹ ਡਰੱਗਿਸਟ ਲੈਂਦੇ ਸੀ ਔਰ ਇਹਨਾਂ ਨੇ ਪਰਚੀ ਬਣਾਈ ਹੋਈ ਹੈ ਮਜੀਠਾ ਹਸਪੀਟਲ ਤੋਂ, ਇਹ ਨਸ਼ਾ ਛੁਡਾਊ ਕੇਂਦਰ ਚ ਲੈਂਦੇ ਸੀ, ਉਹਦਾ ਹੀ ਨਸ਼ਾ ਕਰਦੇ ਨੇ।
ਠੀਕ।
ਉਹਦੇ ਨਾਲ ਜਦੋਂ ਨੂੰ ਟੋਟ ਆ ਜਾਂਦੀ ਹੈ।
ਹੁਣ ਸਰ ਤੁਹਾਡੇ ਵੱਲੋਂ ਕੋਰਟ 'ਚ ਪੇਸ਼ ਕਰਾਇਆ ਜਾਏਗਾ?
ਹੁਣ ਇਹਨੂੰ ਮਾਨਯੋਗ ਮ, ਕੋਰਟ 'ਚ ਪੇਸ਼ ਕੀਤਾ ਜਾਏਗਾ, ਰਿਮਾਂਡ ਲੈ ਕੇ ਜਿਸ ਜਨ ਬਣਦੀ ਕਾਰਵਾਈ ਕੀਤੀ ਜਾਏ, ਜੁਡੀਸ਼ੀਅਲ ਵੀ ਭੇਜਿਆ ਜਾ ਸਕਦਾ ਵਾ।
ਸਰ, ਥਾਣਾ ਸਦਰ ਨੂੰ ਹਮੇਸ਼ਾ ਹੀ ਬੜੀ ਸਫਲਤਾ, ਕੁਛ ਹੀ ਦਿਨਾਂ ਦੇ ਵਿੱਚ ਕਾਫੀ ਲੰਬੇ ਇਹਨਾਂ ਦੇ ਪਰਚੇ ਜਿਹੜੇ ਸੀ, ਹੋਰ ਵੀ ਕਾਮਯਾਬੀ ਹਾਸਲ ਕੀਤੀ ਥਾਣਾ ਸਦਰ ਦੀ ਪੁਲਿਸ ਨੇ।
ਠੀਕ ਸਰ, thank you. ਤੁਹਾਡੀ ਦਬੰਗ ਵੀਡੀਓ, ਦਬੰਗ ਟਾਈਮ ਕੱਢ ਕੇ ਤੁਸੀਂ ਪ੍ਰੈਸ ਸਾਡੇ ਕੋਲ ਆਏ ਹੋ, ਤੁਹਾਡਾ ਬਹੁਤ ਬਹੁਤ।